ਸਾਰੀ ਚੌੜੀ ਸੜਕ ਦੇ ਉੱਪਰ ਜ਼ਮੀਨ ਦਿਖਾ ਰਿਹਾ ਜੀ ਮੈਂ ਜਿਹੜੀ। ਰੋਡ ਚੌੜੀ ਹੈ ਤੇ ਆਹ ਸਾਰਾ ਬਾਉਂਡਰੀ ਹੈ
ਆਹ ਆਹ ਜ਼ਮੀਨ ਇੱਥੇ ਦਾ ਰੋਡ ਲੱਗਿਆ, ਉਹ ਪਿੱਛੇ ਖੇਤ ਕਿੱਲੇ ਆ ਗਏ, ਪਹਾੜੀ ਆ।
ਔਰ ਸੱਤ ਸੌ ਏਕੜ ਜ਼ਮੀਨ, ਸਾਢੇ ਸੱਤ ਸੌ। ਪਾਪੂਲਰ ਲੱਗਿਆ, ਸਫੈਦਾ ਵੀ ਲੱਗਿਆ ਹੋਇਆ ਕੁਛ। ਸਾਰੇ ਬਹੁਤ ਵਧੀਆ ਰੋਡ ਤੇ ਡੇਢ ਕਿਲੋਮੀਟਰ ਦੇ ਕਰੀਬ ਇਹਦੇ 'ਚ ਰੋਡ ਲੱਗ ਜਾਂਦੀ ਹੈ।
ਡੇਢ ਤੋਂ ਵੱਧ ਹੈ ਜੀ।
ਡੇਢ ਤੋਂ ਵੱਧ ਹੀ ਹੈ, ਦੋ ਕਿਲੋਮੀਟਰ ਹੋ ਜੂ ਮੇਰੇ ਖਿਆਲ 'ਚ। ਹੂੰ, ਦੋ ਕਿਲੋਮੀਟਰ ਦੇ ਕਰੀਬ।
ਜੀਰੀਆਂ
ਬਹੁਤ ਹੀ ਵਧੀਆ ਟੌਪ ਦਾ ਮਤਲਬ ਹੈਗਾ ਇਹ ਸੌਦਾ ਤੇ ਬਹੁਤ ਹੀ ਠੀਕ ਰੇਟ ਦੇ ਵਿੱਚ ਬਣਦੀ ਹੈ ਜ਼ਮੀਨ। ਬਾਕੀ ਸਾਰਾ ਕੁਝ ਫੋਨ ਤੇ ਦੱਸੂਗਾ। ਮੋਟੀ ਮੋਟੀ ਤੁਹਾਨੂੰ ਚੀਜ਼ ਦਿਖਾ ਰਿਹਾ ਮੈਂ।
ਹਾਂਜੀ, ਟਿੱਬਾ ਨੰਬਰ।
ਫਾਰਮ ਹਾਊਸ ਆ ਗਿਆ ਇੱਧਰ, ਆਪੋਜ਼ਿਟ ਸਾਈਡ ਤੇ ਬਣਿਆ ਹੋਇਆ, ਵਧੀਆ ਟੌਪ ਦਾ ਪੂਰਾ। ਹੂੰ
ਇਹ ਫਰਦ ਤੇ ਨੋਟ ਦਿੱਤਾ ਹੋਣਾ ਜੀ ਸਪੈਸ਼ਲ ਵੀ ਇਹ
ਨਾ, ਹੈ ਨਹੀਂਗਾ, ਮੈਂ ਦੇਖਿਆ ਜੀ।
ਪੰਜ ਨੰਬਰ ਚਾਰ ਨੰਬਰ ਵਾਲਾ ਹੁੰਦਾ ਨਹੀਂ?
ਹੈ ਨਹੀਂ, ਸਾਰੀਆਂ ਫ- ਫੋਲ ਕੇ ਦੇਖ ਲੂੰਗਾ, ਮੋਟਾ ਮੋਟਾ ਤਾਂ ਨਹੀਂ ਦਿਖਾਈ ਦਿੱਤਾ ਹੈਗਾ। ਹੂੰ
ਮਤਲਬ ਜੇ ਇਹਨਾਂ ਦੇ ਨਾ ਕੰਪਨੀ ਦਾ ਜਿਹੜਾ ਲੀਗਲ ਐਡਵਾਈਜ਼ਰ ਹੋਊਗਾ ਉਹ ਇਹਨੂੰ।
ਇੱਥੇ ਤੱਕ ਆ ਗਏ।